ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਆਪਣੀ ਹੈਰੋਂ ਦਾ ਰੰਗ ਕਰਤਿਆ ਜੀ, ਅੱਜ ਕਰਿਆ ਸਾਰਾ, ਤੇ ਅੱਜ ਚੱਲੇ ਆ ਕਿਸੇ ਫੰਕਸ਼ਨ ਤੇ। ਦੇਖੋ, ਹੈਰੋਂ ਨੂੰ ਰੰਗ ਵਧੀਆ ਕਰਿਆ ਸਾਰਾ, ਸਾਰਾ ਰੰਗ ਕਰਤਿਆ। ਹੁਣ ਤੁਹਾਨੂੰ ਦਿਖਾਉਂਦਾ ਰੰਗ ਹੈਰੋਂ ਦਾ, ਪਿੱਛੇ ਖੜੀ ਦਿਖ ਰਹੀ ਹੋਣੀ ਵੈਸੇ। ਬਹੁਤ ਵਧੀਆ ਰੰਗ ਕਰਿਆ ਇਹਨੂੰ। ਦੋ ਕੋਟ ਮਾਰੇ ਬਲੂ ਦੇ, ਦੋ ਕੋਟ ਯੈਲੋ ਦੇ, ਦੋ ਕੋਟ ਪ੍ਰਾਈਮਰ ਦੇ। ਤੇ ਹੋਰ ਵੀ ਬਲੌਗ ਦੇ ਵਿੱਚ ਚੀਜ਼ਾਂ ਵੀ, ਜਿੰਨੀਆਂ ਵੀ ਚੀਜ਼ਾਂ ਕਰੀਆਂ, ਮਸ਼ੀਨ ਦੀ ਅਨਬਾਕਸਿੰਗ, ਇੱਕ ਸੈਲਫ ਲਿਆਂਦੀ ਤੀ, ਉਹ ਆਪਣੀ ਟਰੈਕਟਰ 'ਤੇ ਲਾਈ ਆ, ਉਹ ਉਹ ਵੀ ਦਿਖਾਵਾਂਗੇ ਵਿੱਚ ਵੀਡੀਓ ਦੇ, ਦੇਖ ਲਿਓ, ਅੱਗੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ।
ਆਹ ਲਿਆਂਦਾ ਜੀ ਇੱਕ ਪੁਰਜਾ ਪੇਂਟ ਕਰਨੇ ਵਾਲਾ। ਅੱਛਾ, ਪੇਂਟ ਕਰਨੇ ਵਾਲਾ ਇਹ, ਇਹਦੇ ਨਾਲ ਕਰਾਂਗੇ ਆਪਾਂ ਆਪਣੀ ਹੈਰੋ ਪੇਂਟ। ਇਹ ਆਇਆ ਇਹ ਸਤਾਰਾਂ ਅਠਾਰਾਂ ਸੌ ਰੁਪਏ ਦਾ ਆਇਆ ਇਹ, ਫਲਿੱਪਕਾਰਟ ਤੋਂ ਮੰਗਾਇਆ। ਇਹ 'ਚ ਸਮਾਨ ਇਨਿਕੋ ਕੰਪਨੀ ਦਾ ਇਹ ਇਹ ਮੰਗਾਇਆ ਆਪਾਂ ਨਾ। ਇਹਦੇ ਨਾਲ ਹੈਰੋ ਪੇਂਟ ਕਰਾਂਗੇ ਆਪਣੀ। ਪ੍ਰਾਈਮਰ ਦੇਖਦੇ ਇਹ 'ਚ ਮਾਰ ਕੇ ਹੁਣ ਕਿਵੇਂ ਦਾ ਬਣਦਾ। ਲਿਆਂਦੀ ਹੈ ਜੀ ਸੈਲਫ, ਆਟੋ ਲੈਕ ਦੀ ਰੀਜਨਲ ਸੈਲਫ ਹੈ ਇਹ, ਆਪਣੇ ਟਰੈਕਟਰ 'ਤੇ ਲਾਉਣੀ ਹੈ ਇਹ। ਛੋਟੀ ਸੈਲਫ ਤਾਰਤੀ ਤੀ ਉਹਦੇ। ਇਹਦੀ ਐਮ ਆਰ ਪੀ ਹੈ ਇਹ। ਚੁੱਪ ਬੋਲੀ ਨਾ ਜਾਉ ਚੱਕੇ ਦੇ ਵਿੱਚ ਵੀਡੀਓ ਦੇ। ਆਹ ਲਿਆਂਦੀ ਆਟੋ ਲੈਕ ਦੀ ਬੜੀ ਸੈਲਫ ਲਾਉਣੀ ਹੈ ਟਰੈਕਟਰ। ਬਾਕੀ ਤੁਹਾਨੂੰ ਦੱਸੂਗਾ ਬਾਅਦ ਚ, ਬਿੱਲ ਦੱਸ ਦੂੰਗਾ ਮੈਂ।
ਇਹ ਲਾਈਏ ਦੇਖੋ ਜੀ ਸੈਲਫ ਆਪਾਂ, ਛੋਟੀ ਸੈਲਫ ਟਰੈਕਟਰ ਤੋਂ ਲਾਤੀ ਇਹ। ਇਹ ਬੈਟਰੀ ਬੜੀ ਖਾਂਦੀ ਹੈ ਅਤੇ ਟਰੈਕਟਰ ਸਟਾਰਟਿੰਗ 'ਚ ਬੜੀ ਪ੍ਰੋਬਲਮ ਕਰਦੀ ਹੈ ਇਹ। ਇਹ ਸੈਲਫ ਠੀਕ ਨਹੀਂ ਹੈਗੀ। ਇਹ ਲਾਈ ਹੈ ਜੀ ਆਪਾਂ ਨੂੰ ਹੁਣ ਬੜੀ ਸਾਢੇ ਤਿੰਨ ਕਿਲੋ ਵਾਟ ਦੀ ਅਤੇ ਵਧੀਆ ਐਨ ਸਹੀ ਸੈਲਫ ਆ ਇਹ। ਅੱਗੇ ਵੀਡੀਓ 'ਚ ਦੇਖਿਓ ਜੀ ਤੁਸੀਂ।
ਕਰਤੀ ਫਿੱਟ ਆਪਾਂ ਨੇ ਸੈਲਫ, ਬਿਲਕੁਲ ਐਕੂਰੇਟ ਆਈ ਹੈ ਸੈਲਫ।
ਕੰਪਨੀ ਵਾਲੇ ਨੂੰ ਚਾਹੀਦਾ ਵੈਸੇ ਆ ਤਾਂ, ਕੰਪਨੀ ਵਾਲੇ ਪੈਸੇ ਵਧਾਈ ਜਾਂਦੇ, ਬਾਰਾਂ ਬਾਰਾਂ ਲੱਖ ਦੇ ਟਰੈਕਟਰ ਕਰਤੇ,
ਸੈਲਫਾਂ ਛੋਟੀਆਂ ਲਾਉਣ ਲੱਗ ਗਏ। ਹੁਣ ਆਹ ਲਾਈ ਆਪਾਂ ਨੇ ਲਿਆਣ ਕੇ, ਜਿਹੜੀ ਪਹਿਲਾਂ ਪੁਰਾਣੇ ਮਾਡਲਾਂ ਨੂੰ ਐ ਕਰਦੀ ਤੀ ਅਰਜਨ ਦੇ ਨੂੰ, ਬੜੀ ਸੈਲਫ ਆ ਸਾਢੇ ਤਿੰਨ ਕਿਲੋ ਵਾਟ ਦੀ।
ਮਾੜੀ ਜਿਹੀ ਸੈਲਫ ਨਹੀਂ ਲਾਉਂਦਾ ਟਰੈਕਟਰ, ਜਦੇ ਭੜਕ ਦੇ ਸਟਾਰਟ ਹੋ ਜਾਂਦਾ। ਨਹੀਂ ਪਹਿਲਾਂ ਤਾਂ ਇਹਦੇ ਇਹਦੇ ਚੱਕਰ ਕਰਕੇ ਤਾਂ ਬੈਟਰੀ ਵੀ ਚੇਂਜ ਕਰਾ ਲਈ ਮੈਂ, ਕਾਫੀ ਨੁਕਸਾਨ ਹੋ ਗਿਆ। ਨੁਕਸ ਤਾਂ ਇਹਦਾ, ਇਹ ਚੀਜ਼ ਦਾ ਨੁਕਸ ਤਾਂ।
ਹੁਣ ਆਪਾਂ ਨਾ ਐਨ ਠੀਕ ਆ। ਆਹ ਤਾਰ ਖੋਲ੍ਹਤੀ ਆਪਾਂ ਨੇ, ਖੁੱਲ੍ਹੀ ਵੀ ਆ, ਜੇ ਲਾਉਣਾ ਸਟਾਰਟ ਕਰਨਾ ਫਿਰ ਲਾ ਲਾਂਗੇ, ਕਿਉਂਕਿ ਆਹ ਸੁੱਚ ਆ ਨਾ ਇੱਧਰ, ਆਹ ਸੁੱਚ ਖਰਾਬ ਹੋ ਗਈ, ਕੱਟ ਆਫ ਸੁੱਚ ਤੀ ਇਹ ਵੀ ਐਡੀ ਇਹਦੀ ਵਧੀਆ ਕੁਆਲਿਟੀ ਨਹੀਂ ਹੈਗੀ, ਮਿੰਡਾ ਦੀ ਆ ਇਹ, ਦੂਈ ਲਾਉਣੀ ਚਾਹੀਦੀ ਹੈ। ਇਹਦੀ ਇੰਨੀ ਕੋਈ ਖਾਸ ਕੁਆਲਿਟੀ ਨਹੀਂ ਹੈਗੀ ਸੁੱਚ ਦੀ।
ਬਾਕੀ ਠੀਕ ਹੈ ਜੀ। ਕਿਸਾਨ ਰੈਲੀ ਹੈ ਜੀ ਅੱਜ।
ਰਾਜਪੁਰੇ ਆਏ ਵੇ ਆ, ਰਾਜਪੁਰੇ ਜ਼ਿਮੀਂਦਾਰਾਂ ਦੀ ਰੈਲੀ ਅੱਜ ਮੋਦੀ ਬਾਰੇ। ਤੇ ਗਾਣੇ ਲਾਈ ਜਾ ਰਹੇ। ਕਾਫੀ ਲੰਬੀ ਹੈ, ਬਹੁਤ ਲੰਬੀ ਰੈਲੀ ਹੈ। ਰਾਜਪੁਰੇ ਰੈਲੀ ਆ ਰਹੀ ਹੈ, ਰਾਜਪੁਰੇ।
ਰਸਤੇ 'ਚ ਫਿਰ ਭੁੱਖ ਲੱਗੀ ਥੋੜ੍ਹਾ, ਮੈਂ ਕਿਹਾ ਚੱਲ ਛੋਲਾ ਭਟੂਰਾ ਹੀ ਖਾ ਲਈਏ।
ਦੇਖੋ ਜੀ, ਰੰਗ ਕਰਤੇ ਆਪਾਂ ਨਾ ਪ੍ਰਾਈਮਰ, ਪ੍ਰਾਈਮਰ ਰੰਗ ਕਰਿਆ। ਦੇਖੋ ਕੁਆਲਿਟੀ ਮਸ਼ੀਨ ਦੀ, ਬਹੁਤ ਵਧੀਆ ਕੁਆਲਿਟੀ ਹੈ ਮਸ਼ੀਨ ਦੀ, ਰਿਵਿਊ ਤਾਂ ਬਹੁਤ ਅੱਛਾ ਹੈ। ਐਨ ਵਧੀਆ ਰੰਗ ਹੋ ਗਿਆ ਪ੍ਰਾਈਮਰ ਆਪਣੀ ਹੈਰੋਂ ਦਾ, ਆਪੇ ਕਰਿਆ ਆਪਾਂ ਨਾ, ਨਜ਼ਾਰਾ ਆ ਗਿਆ, ਬਹੁਤ ਵਧੀਆ ਰੰਗ ਹੋਇਆ। ਹੁਣ ਕੱਲ੍ਹ ਕੁੱਲ੍ਹ ਨੂੰ ਜਾਂ ਪਰਸੋਂ ਨੂੰ ਧੁੱਪਾਂ 'ਚ ਇਹਦੇ ਪਾ ਦੋ ਕੋਟ ਕਰੂੰਗੇ, ਅੱਧਾ ਯੈਲੋ ਕਰੂੰਗੇ, ਅੱਧਾ ਬਲੂ ਕਰਾਂਗੇ। ਆਹ ਦੇਖੋ ਜੀ, ਆਹ ਆਪਾਂ ਨੇ ਹੱਥ ਨਾਲ ਕਰਿਆ ਆਪਣੇ ਨਾਲ ਰੰਗ, ਮਸ਼ੀਨ ਗੰਨ ਲਿਆਂਦੀ ਤੀ ਆਪਣੀ ਪ੍ਰੈਸ਼ਰ ਹੈਰੋਂ। ਦੇਖ ਲਓ ਜੀ, ਸਫਾਈ ਦੇਖੋ, ਇਹ ਆਪ ਕਰਿਆ ਆਪਾਂ ਨੇ ਰੰਗ। ਤੁਸੀਂ ਦੇਖ ਵੀ ਸਕਦੇ ਆ ਫਰਸ਼ 'ਤੇ ਗਿਰਿਆ ਹੋਇਆ, ਪੂਰੀ ਰੀਝ ਲਾਈ ਹੈ ਜੀ। ਦੇਖੋ ਹੁਣ ਇਹ 'ਤੇ ਲਿਖਾਈ ਕਰਾ ਕੇ ਲਿਆਵਾਂਗੇ, ਕਿਉਂਕਿ ਲਿਖਾਈ ਵਾਲਾ ਕੰਮ ਔਖਾ, ਲਿਖਾਈ ਕਿਸੇ ਪੇਂਟਰ ਤੋਂ ਕਰਾ ਲਾਂਗੇ। ਆਪਾਂ ਨੂੰ ਆਪਣਾ ਕੰਮ ਆਪ ਕਰਨਾ ਵਧੀਆ ਲੱਗਦਾ ਏ, ਆਪਣੇ ਹੱਥੀਂ ਸਿਰਾ ਲਾ ਤਿਆ ਰੰਗ ਦਾ, ਐਨ ਵਧੀਆ ਬਣ ਗਈ ਹੈਰੋਂ ਆਪਣੀ। ਦੇਖੋ ਜੀ, ਐਨ
ਇੱਕ ਦਿਹਾੜੀ 'ਚ ਰੰਗ ਕਰਿਆ ਇਹਨੂੰ। ਦੋ ਕੋਟ ਪ੍ਰਾਈਮਰ ਦੇ, ਦੋ ਕੋਟ ਬਲੂ ਦੇ, ਦੋ ਕੋਟ ਯੈਲੋ ਦੇ, ਐਨ ਬਣਾਤੀ ਹੈਰੋਂ। ਦੇਖੋ ਜੀ, ਸਾਡੀ ਦਸ ਦਸ ਦੀ ਹੈਰੋਂ ਲੱਗਦੀ ਨਾ ਨਵੀਂ, ਲੱਗਦੀ ਹੈ ਨਵੀਂ ਡੈਡੀ। ਹੈਂ, ਖੁਸ਼ ਹੈ ਹੁਣ ਤੂੰ? ਹੈਂ, ਇਹ ਸਾਡਾ ਸਹਿਜਵੀਰ ਸਿੰਘ, ਅਮਨਦੀਪ ਕੌਰ।
ਅਮਨਦੀਪ ਕੌਰ ਇਧਰ ਹੈ।
ਹੂੰ, ਸਹਿਜਵੀਰ ਸਿੰਘ ਇੱਧਰ ਹੈ। ਸੋਹਣੀ ਲੱਗ ਰਹੀ ਹੈ ਨੀ?